ਮੈਂ ਬਲਵਿੰਦਰ ਸਿੰਘ ਮੱਲੀ ਨੰਗਲ, ਸੂਬਾ ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਦੇਖੋ, ਅੱਜ ਅਸੀਂ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਆ ਸ਼ਾਂਤਮਈ ਢੰਗ ਨਾਲ ਧਰਨਾ ਲਾਇਆ ਹੋਇਆ, ਕਿਉਂਕਿ ਸਰਕਾਰ ਨੂੰ ਚਾਰ ਮਹੀਨੇ ਹੋ ਗਏ ਲਗਾਤਾਰ ਮੰਗ ਪੱਤਰ ਦਿੰਦਿਆਂ ਨੂੰ ਔਰ ਡੀਸੀ ਸਾਹਿਬਾਨਾਂ ਨਾਲ ਮੀਟਿੰਗਾਂ ਕਰਦਿਆਂ ਨੂੰ, ਐਸਡੀਐਮ ਸਾਹਿਬਾਨਾਂ ਨਾਲ ਮੀਟਿੰਗਾਂ ਹੋਈਆਂ ਔਰ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ ਕਿ ਸਾਡੇ ਜਿਹੜੇ ਗੰਨੇ ਦਾ ਮਸਲਾ ਆ, ਗੰਨੇ ਦਾ ਪਿਛਲਾ ਬਕਾਇਆ ਔਰ ਗੰਨੇ ਦਾ ਜਿਹੜਾ ਸ਼ੂਗਰ ਮਿੱਲਾਂ ਚਲਾਉਣ ਦੀ ਡੇਟ ਅਜੇ ਤੱਕ ਲਾਗੂ ਨਹੀਂ ਕੀਤੀ ਔਰ ਗੰਨੇ ਦਾ ਰੇਟ ਜਿਹੜਾ ਆ ਨਵੇਂ ਸਾਲ ਦਾ ਗੁਆਂਢੀ ਰਾਜਾਂ ਨੇ ਸਾਰਿਆਂ ਨੇ ਐਲਾਨ ਕਰ ਦਿੱਤਾ, ਪਰ ਪੰਜਾਬ ਸਰਕਾਰ ਚੁੱਪ ਆ। ਔਰ ਜਿਹੜਾ ਸਾਡਾ ਸਭ ਤੋਂ ਵੱਡਾ ਇੱਕ ਗੱਲ ਆ ਕਿ ਇਕਾਹਠ ਰੁਪਏ ਸਾਨੂੰ ਤੋੜ ਕੇ ਦਿੱਤੇ ਜਾਂਦੇ ਆ। ਦੇਖੋ, ਸਬਸਿਡੀ ਹਮੇਸ਼ਾ ਹੀ ਜਿਹੜੇ ਆ ਉਹ ਖਰੀਦਦਾਰ ਨੂੰ ਦਿੱਤੀ ਜਾਂਦੀ ਆ, ਗੰਨਾ ਵੇਚਣ ਵਾਲੇ ਨੂੰ ਨਹੀਂ। ਉਹ ਸਬਸਿਡੀ ਦੇ ਨਾਂ ਦੇ ਉੱਤੇ ਦਿੱਤੀ ਮਿੱਲਾਂ ਨੂੰ ਜਾ ਰਹੀ ਆ, ਪਰ ਉਹਦੇ ਵਿੱਚ ਕਿਸਾਨ ਨੂੰ ਜਿਹੜਾ ਵੱਢਿਆ ਜਾ ਰਿਹਾ। ਪਰ ਉਹ ਜਿਹੜੀ ਸਬਸਿਡੀ ਵੱਧ ਦੇਣ ਘੱਟ ਦੇਣ, ਉਹ ਸ਼ੂਗਰ ਮਿੱਲਾਂ ਨੂੰ ਦੇਣ, ਕਿਸਾਨ ਨੂੰ ਇੱਕ ਕਾਊਂਟਰ ਤੇ ਉਹਦੀ ਐਮਐਸਪੀ ਜਿਹੜੀ ਆ ਪੂਰੀ ਮਿੱਲਾਂ ਵੱਲੋਂ ਦਿੱਤੀ ਜਾਵੇ। ਔਰ ਦੇਖੋ, ਜਿਹੜਾ ਸਾਡਾ ਰੇਟ ਆ, ਅਸੀਂ ਪੰਜ ਸੌ ਰੁਪਏ ਪਰ ਕੁਇੰਟਲ ਗੰਨੇ ਦਾ ਰੇਟ ਜਿਹੜੀ ਆ ਮੰਗ ਕੀਤੀ ਆ ਔਰ ਸਰਕਾਰ ਅਜੇ ਤੱਕ ਚੁੱਪ ਧਾਰ ਕੇ ਬੈਠੀ ਹੋਈ ਆ। ਤੇ ਜਿਹੜਾ ਸਾਡਾ ਮਿੱਲਾਂ ਚਲਾਉਣ ਦਾ ਨੋਟੀਫਿਕੇਸ਼ਨ ਦੀ ਗੱਲ ਆ, ਪਿਛਲੇ ਸਾਲ ਛੇ ਨਵੰਬਰ ਨੂੰ ਨੋਟੀਫਿਕੇਸ਼ਨ ਹੋ ਗਿਆ ਸੀ ਔਰ ਬਾਈ, ਤੇਈ, ਚੌਵੀ ਨਵੰਬਰ ਨੂੰ ਸ਼ੂਗਰ ਮਿੱਲਾਂ ਚੱਲ ਗਈਆਂ ਸੀ। ਅੱਜ ਸਤਾਰਾਂ ਅਠਾਰਾਂ ਨਵੰਬਰ ਹੋ ਗਿਆ, ਅਜੇ ਤੱਕ can control board the meeting ਤੱਕ ਨਹੀਂ ਹੋਈ। ਜੇ can control board the meeting ਹੋਣ ਤੋਂ ਬਾਅਦ ਪ੍ਰਾਈਵੇਟ ਸ਼ੂਗਰ ਮਿੱਲਾਂ ਦੀ ਮੀਟਿੰਗ ਹੋਣੀ ਆ, ਉਸ ਤੋਂ ਬਾਅਦ ਨੋਟੀਫਿਕੇਸ਼ਨ ਹੋਣਾ ਤੇ ਮਿੱਲਾਂ ਜਿਹੜੀਆਂ ਉਹ ਦਸੰਬਰ ਦੇ ਵਿੱਚ ਜਾਣੀਆਂ। ਜੇਕਰ ਮਿੱਲਾਂ ਦਸੰਬਰ ਦੇ ਵਿੱਚ ਚੱਲਦੀਆਂ ਤੇ ਕਿਸਾਨ ਦਾ ਜਿਹੜਾ ਗੰਨਾ ਹੈ ਉਹ ਲੇਟ ਟਾਈਮ ਜਿਹੜਾ ਅਪ੍ਰੈਲ ਦੇ ਵਿੱਚ ਜਾਊਗਾ। ਔਰ ਦੇਖੋ, ਜਿਹੜੀਆਂ ਲੇਬਰਾਂ ਆ ਉਹ ਹਮੇਸ਼ਾ ਹੀ ਮਾਰਚ ਦੇ ਸ਼ੁਰੂ ਦੇ ਵਿੱਚ ਜਾਣੀਆਂ ਸ਼ੁਰੂ ਹੋ ਜਾਂਦੀਆਂ ਔਰ ਕਿਸਾਨ ਨੂੰ ਡਬਲ ਲੇਬਰ ਦੇਣੀ ਪਵੇਗੀ ਔਰ ਗਰਮੀ ਦਾ ਸਮਾਂ ਹੋਣ ਕਰਕੇ ਕਿਸਾਨ ਦੇ ਗੰਨੇ ਦੀ ਬਹੁਤ ਵੱਡੀ ਸੋਕ ਜਾਂਦੀ ਹੈ ਔਰ ਮਿੱਲਾਂ ਨੂੰ ਬਹੁਤ ਵੱਡਾ ਉਹਦੇ ਵਿੱਚ ਫਾਇਦਾ ਹੁੰਦਾ, ਕਿਉਂਕਿ ਉਦੋਂ ਸ਼ੂਗਰ ਬਹੁਤ ਵੱਧ ਜਾਂਦੀ ਆ। ਇਸ ਕਰਕੇ ਦੇਖੋ, ਕਿਸਾਨ ਨੂੰ ਬਹੁਤ ਵੱਡਾ ਉਹਦਾ ਆਰਥਿਕ ਨੁਕਸਾਨ ਹੁੰਦਾ ਤੇ ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਵਾਰ-ਵਾਰ ਅਪੀਲ ਕਰਦੇ ਹਾਂ ਕਿ ਸਾਡਾ ਵੀਹ ਤਰੀਕ ਸ਼ਾਮ ਤੱਕ ਜਿਹੜਾ ਗੰਨੇ ਦਾ ਰੇਟ ਔਰ ਮਿੱਲਾਂ ਚਲਾਉਣ ਦਾ ਨੋਟੀਫਿਕੇਸ਼ਨ ਔਰ ਜਿਹੜਾ ਸਾਡਾ ਇੱਕ ਕਾਊਂਟਰ ਤੇ ਇੱਕ ਪੇਮੈਂਟ ਤੇ ਪਿਛਲਾ ਬਕਾਇਆ ਜਿਹੜਾ ਉਹ ਸਾਡੇ ਖਾਤਿਆਂ 'ਚ ਪਾ ਦਿੱਤਾ ਜਾਵੇ। ਸਾਨੂੰ ਮੀਟਿੰਗ ਦੀ ਕੋਈ ਲੋੜ ਨਹੀਂ, ਅਸੀਂ ਨਹੀਂ ਮੀਟਿੰਗ ਕਰਨੀ, ਨਾ ਮੀਟਿੰਗ ਸਾਨੂੰ ਕਰਨ ਦੀ ਲੋੜ ਆ ਸਰਕਾਰ ਨਾਲ, ਠੀਕ ਹੈ ਨਾ? ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਜੇਕਰ ਸਰਕਾਰ ਨੇ ਨਾ ਕੀਤਾ ਤਾਂ ਇੱਕੀ ਤਰੀਕ ਨੂੰ ਸਵੇਰੇ ਦਸ ਵਜੇ ਅਸੀਂ ਨੈਸ਼ਨਲ ਹਾਈਵੇ ਅਣਮਿੱਥੇ ਸਮੇਂ ਲਈ ਰੋਕਾਂਗੇ ਔਰ ਨੈਸ਼ਨਲ ਟ੍ਰੇਨ ਜਿਹੜੀ ਆ ਉਹਨੂੰ ਵੀ ਰੋਕਾਂਗੇ। ਜਦ ਤੱਕ ਸਰਕਾਰ ਜਿਹੜੀ ਆ ਸਾਡਾ ਮਸਲਾ ਹੱਲ ਨਹੀਂ ਕਰਦਾ, ਉਦੋਂ ਤੱਕ ਨਿਯੰਤਰਣ ਧਰਨਾ ਜਿਹੜਾ ਉਹ ਜਾਰੀ ਰਹੂਗਾ।
ਬੈਲੈਂਸ ਕਿੰਨਾ ਤੁਹਾਡਾ?
ਬੈਲੈਂਸ ਜਿਸ ਦਿਨ ਅਸੀਂ ਪੀਸੀ ਕੀਤੀ ਉਸ ਦਿਨ ਚਾਰ ਸੌ ਕਰੋੜ ਰੁਪਈਆ ਸੀ। ਪੀਸੀ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਪਾਏ ਆ, ਹੁਣ ਤਰਾਨਵੇਂ ਕਰੋੜ ਰੁਪਈਆ ਜਿਹੜੀ ਇਕਾਹਠ ਰੁਪਏ ਦੀ ਰਾਸ਼ੀ ਆ ਉਹਦੇ ਵਿੱਚ ਅਜੇ ਤੱਕ ਵੀ ਬੈਲੈਂਸ ਪਿਆ।
ਕਿਹੜੀ ਕਿਹੜੀ
ਇਹ ਮਿੱਲਾਂ ਦਾ ਹਿਸਾਬ ਨਹੀਂ ਹੁੰਦਾ ਜੀ, ਇਹ ਸਰਕਾਰ ਤੋਂ ਇਕਾਹਠ ਰੁਪਏ ਆਉਣੇ, ਸਰਕਾਰ ਦਾ ਹੀ ਬੈਲੈਂਸ ਜਿਹੜਾ ਉਹ ਰਹਿੰਦਾ ਹੈ, ਸ਼ੂਗਰ ਮਿੱਲਾਂ ਦਾ ਨਹੀਂ।
ਹਾਂਜੀ, ਮੈਂ ਮਨਜੀਤ ਸਿੰਘ ਰਾਏ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਮੈਂਬਰ ਕਿਸਾਨ ਮਜ਼ਦੂਰ ਮੋਰਚਾ। ਅੱਜ ਅਸੀਂ ਡੀਸੀ ਦਫ਼ਤਰ ਜਲੰਧਰ ਇਸ ਵਕਤ ਖੜੇ ਹਾਂ, ਕਿਉਂਕਿ ਅੱਜ ਦੀ ਕਾਲ ਸੀ ਕਿ ਡੀਸੀ ਦਫ਼ਤਰਾਂ ਤੇ ਰੋਸ ਮੁਜ਼ਾਹਰੇ ਔਰ ਧਰਨੇ ਕਰਨੇ ਨੇ, ਕਿਉਂਕਿ ਸਰਕਾਰ ਜਦੋਂ ਛੇ ਤਰੀਕ ਦਾ ਅਸੀਂ ਪੀਸੀ ਕੀਤੀ ਸੀ, ਸਰਕਾਰ ਨੂੰ ਅਵੇਅਰ ਕੀਤਾ ਸੀ ਕਿ ਸਾਡਾ ਜਿਹੜਾ ਗੰਨੇ ਦਾ ਰੇਟ ਵਧਾਇਆ ਜਾਵੇ ਔਰ ਸੈਕੰਡ ਜਿਹੜਾ ਪਿਛਲਾ ਬਕਾਇਆ ਪਿਛਲੇ ਸੀਜ਼ਨ ਦਾ ਉਹ ਇਕਾਹਠ ਰੁਪਏ ਪੰਜਾਹ ਪੈਸੇ ਸਰਕਾਰ ਨੇ ਦੇਣੇ ਮੰਨੇ ਸਨ, ਉਹ ਦਿੱਤੇ ਜਾਣ ਔਰ ਉਸ ਤੋਂ ਇਲਾਵਾ ਇੱਕ ਸੌ ਵੀਹ ਕਰੋੜ ਸਹਿਕਾਰੀ ਮਿੱਲਾਂ ਦਾ ਬਕਾਇਆ ਉਹ ਦਿੱਤਾ ਜਾਵੇ, ਉਸ ਤੋਂ ਇਲਾਵਾ ਸਤਾਈ ਕਰੋੜ ਫਗਵਾੜਾ ਮਿੱਲ ਦਾ ਬਕਾਇਆ ਉਹ ਦਿੱਤਾ ਜਾਵੇ। ਪਰ ਸਰਕਾਰ ਜਿਹੜੀ ਆ ਚੁੱਪੀ ਸਾਧ ਕੇ ਬੈਠੀ ਹੈ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਉਹਨੂੰ ਜਗਾਉਣ ਵਾਸਤੇ ਅਸੀਂ ਛੇ ਤਰੀਕ ਨੂੰ ਪੀਸੀ ਕੀਤੀ ਸੀ, ਸੱਤ ਤਰੀਕ ਨੂੰ ਮੰਗ ਪੱਤਰ ਦਿੱਤੇ ਡੀਸੀ ਸਾਹਿਬਾਨਾਂ ਨੂੰ। ਅੱਜ ਜਿਹੜੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ ਔਰ ਜੇ ਸਰਕਾਰ ਹੁਣ ਵੀ ਨਹੀਂ ਸੁਣਦੀ, ਫਿਰ ਇੱਕੀ ਤਰੀਕ ਨੂੰ ਨੈਸ਼ਨਲ ਹਾਈਵੇ ਜਿਹੜਾ ਉਹ ਜਲੰਧਰ ਬੰਦ ਕੀਤਾ ਜਾਏਗਾ। ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਹੋਏਗੀ ਜੀ।